ਦੇਖੋ, ਪੰਜਾਬ ਦੇ ਵਿੱਚ ਜਿਹੜਾ ਇਹ ਨਵਾਂ ਜੇਐਨ.1 ਵੇਰੀਐਂਟ ਆਇਆ ਨਾ, ਇਹ ਪੰਜਾਬ ਦੇ ਵਿੱਚ ਨਹੀਂ ਆ। ਸਾਡੇ ਕੋਲ ਅਜੇ 92 ਸੈਂਪਲ ਨਹੀਂ ਆ ਰਹੇ, ਸਿਰਫ 4-5 ਪੇਸ਼ੈਂਟਸ ਹੈਗੇ ਆ ਜਿਹੜੇ। ਇੱਕ ਡੈਥ ਹੋਈ ਹੈ ਜਲੰਧਰ ਦੇ ਹਸਪਤਾਲ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਕਿ ਉਹਦੇ 'ਚ ਇਹ ਵਾਲਾ ਵੇਰੀਐਂਟ ਸੀ ਕਿ ਨਹੀਂ ਸੀ, ਕਿਉਂਕਿ ਉਹਦੇ 'ਚ ਕੋਮੋਰਬਿਡਿਟੀ ਵੀ ਸੀ ਔਰ ਡਾਇਬਟਿਕ ਸੀ ਪੇਸ਼ੈਂਟ, ਹਾਈਪਰਟੈਂਸਿਵ ਵੀ ਸੀ, ਹੋਰ ਵੀ ਉਹਨੂੰ ਪ੍ਰੋਬਲਮ ਸੀ। ਅਜੇ ਅੱਜ ਦੀ ਡੇਟ ਵਿੱਚ ਪੰਜਾਬ ਦੇ ਵਿੱਚ ਕੋਵਿਡ ਦਾ ਕੋਈ ਜੇਐਨ.1 ਦਾ ਨਵਾਂ ਜਿਹੜਾ ਵੇਰੀਐਂਟ ਉਹ ਰਿਪੋਰਟ ਨਹੀਂ ਹੋਇਆ।
ਮੀਟਿੰਗ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਕਿ ਪਹਿਲਾਂ ਅਸੀਂ ਆਮ ਆਦਮੀ ਕਲੀਨਿਕ ਜੋ ਹੁਣ 100 ਨਵੇਂ ਬਣਨ ਜਾ ਰਹੇ ਆ, 664 ਪਹਿਲਾਂ 774 ਹੋ ਜਾਣਗੇ। ਔਰ ਇਸ ਤੋਂ ਸਿਵਾਏ ਹੁਣ ਜਿਹੜਾ ਸੈਕੰਡਰੀ ਕੇਅਰ ਹੈ, ਜਿਹਦੇ ਵਿੱਚ district hospital, sub division hospital ਔਰ ਕਮਿਊਨਿਟੀ ਹੈਲਥ ਸੈਂਟਰਸ ਹੈ, ਉਹਨਾਂ ਦੀਆਂ ਬਿਲਡਿੰਗਸ ਵੀ ਅਪਗ੍ਰੇਡ ਹੋਣਗੀਆਂ ਔਰ ਸਾਰਿਆਂ ਦੇ ਵਿੱਚ ਐਕਸਰੇ, ਅਲਟਰਾਸਾਊਂਡ ਸੈਂਟਰ ਲੱਗਣਗੇ ਔਰ ਸਾਰੀਆਂ ਦਵਾਈਆਂ ਮਰੀਜ਼ਾਂ ਨੂੰ ਹਸਪਤਾਲ ਤੋਂ ਮਿਲਣਗੀਆਂ। ਉਹਦੇ ਬਾਰੇ ਸਾਰੇ ਡਿਸਟ੍ਰਿਕਟ ਦੀ ਪਲੈਨਿੰਗ ਕਰਨ ਵਾਸਤੇ ਆਏ ਹਾਂ ਜੀ। ਪਹਿਲਾਂ ਸਾਡੇ ਜਿਹੜੇ ਅਫਸਰ ਸਾਹਿਬਾਨ ਨਾਲ ਹੋਏਗੀ, ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਹੈਗੇ ਅੱਜ ਆਪਣੇ ਸਾਰੇ ਐਮਐਲਏ ਸਾਹਿਬਾਨ ਨਾਲ ਕੰਬਾਈਨਡ ਮੀਟਿੰਗ ਹੋਏਗੀ ਤੇ ਹਰ ਇੱਕ ਐਮਐਲਏ ਆਪਣੇ ਆਪਣੇ ਏਰੀਏ ਦੀ ਜਿਹੜੀ ਹੈਲਥ ਪਲੈਨਿੰਗ ਹੈ ਉਹਦੇ ਵਿੱਚ ਪਾਰਟੀਸਪੇਟ ਕਰੇਗਾ ਜੀ ਤੇ ਸਾਰੇ ਅਫਸਰ ਸਾਹਿਬਾਨ ਮਿਲ ਕੇ ਜਿਹੜਾ ਹੈਗਾ ਉਹ ਰੰਗਲਾ ਪੰਜਾਬ ਦਾ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ ਹੈ ਦਿਸ਼ਾ ਨਿਰਦੇਸ਼, ਉਹਦੇ ਵਾਸਤੇ ਕੰਮ ਕਰ ਰਹੇ ਹਾਂ।
ਸਰ, ਕੋਵਿਡ ਨੂੰ ਲੈ ਕੇ ਡਾਟਾ ਸੈਂਟਰ ਵੀ ਕਰ ਰਿਹਾ ਹੈਗਾ, ਲੇਕਿਨ ਪੰਜਾਬ ਨਹੀਂ ਕਰ ਰਿਹਾ, ਪਰ ਡਾਟਾ ਦਾ ਕੀ ਚੱਕਰ ਹੈ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਇਹ ਨਵਾਂ ਜੇਐਨ.1 ਵੇਰੀਐਂਟ ਆਇਆ ਨਾ, ਇਹ ਪੰਜਾਬ ਦੇ ਵਿੱਚ ਨਹੀਂ ਆ। ਸਾਡੇ ਕੋਲ ਅਜੇ 92 ਸੈਂਪਲ ਨਹੀਂ ਆ ਰਹੇ, ਸਿਰਫ 4-5 ਪੇਸ਼ੈਂਟਸ ਹੈਗੇ ਆ ਜਿਹੜੇ। ਇੱਕ ਡੈਥ ਹੋਈ ਹੈ ਜਲੰਧਰ ਦੇ ਹਸਪਤਾਲ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਕਿ ਉਹਦੇ 'ਚ ਇਹ ਵਾਲਾ ਵੇਰੀਐਂਟ ਸੀ ਕਿ ਨਹੀਂ ਸੀ, ਕਿਉਂਕਿ ਉਹਦੇ 'ਚ ਕੋਮੋਰਬਿਡਿਟੀ ਵੀ ਸੀ ਔਰ ਡਾਇਬਟਿਕ ਸੀ ਪੇਸ਼ੈਂਟ, ਹਾਈਪਰਟੈਂਸਿਵ ਵੀ ਸੀ, ਹੋਰ ਵੀ ਉਹਨੂੰ ਪ੍ਰੋਬਲਮ ਸੀਗਾ, ਮੈਡੀਸਨ ਲੈ ਰਿਹਾ ਸੀਗਾ। ਅਜੇ ਅੱਜ ਦੀ ਡੇਟ ਵਿੱਚ ਪੰਜਾਬ ਦੇ ਵਿੱਚ ਕੋਵਿਡ ਦਾ ਕੋਈ ਜੇਐਨ.1 ਦਾ ਨਵਾਂ ਜਿਹੜਾ ਵੇਰੀਐਂਟ ਉਹ ਰਿਪੋਰਟ ਨਹੀਂ ਹੋਇਆ। ਔਰ ਸਾਡੀ ਜਿਹੜੀ ਲੈਬੋਰਟਰੀਜ਼ ਹੈ, ਸਾਡੇ ਸਾਰੇ ਹਸਪੀਟਲ ਹੈ ਜਿਹੜੇ, ਸਾਰੇ ਆਕਸੀਜਨ ਪਲਾਂਟ ਸਾਡੇ ਅਸੀਂ ਚੱਲਦੇ ਕਰ ਲਏ ਆ। ਜਿਹੜੇ ਸਾਡੇ ਡਾਕਟਰਸ ਹੈਗੇ ਆ ਉਹਨਾਂ ਦਾ ਸਾਰੇ ਸਾਡੇ ਕੋਲ, ਕਿਉਂਕਿ ਹੁਣ ਐਕਸਪੀਰੀਅੰਸ ਟ੍ਰੇਨਡ ਡਾਕਟਰਸ ਹੈਗੇ ਆ, ਮੈਡੀਸਨ ਦੀ ਸਪਲਾਈ ਐਡੀਕੁਏਟ ਹੈ, ਕੋਈ ਕਿਸੇ ਕਿਸਮ ਦੀ ਸਾਰਾ ਪੂਰਾ ਅਸੀਂ ਜਿਹੜੇ ਅਸੀਂ ਪੂਰਾ ਬੰਦੋਬਸਤ ਕੀਤਾ ਹੈ। ਦੇਖੋ, ਪੰਜਾਬ ਦੇ ਵਿੱਚ ਜਿਹੜਾ ਇਹ ਨਵਾਂ ਜੇਐਨ.1 ਵੇਰੀਐਂਟ ਆਇਆ ਨਾ, ਇਹ ਪੰਜਾਬ ਦੇ ਵਿੱਚ ਨਹੀਂ ਆ। ਸਾਡੇ ਕੋਲ ਅਜੇ 92 ਸੈਂਪਲ ਨਹੀਂ ਆ ਰਹੇ, ਸਿਰਫ 4-5 ਪੇਸ਼ੈਂਟਸ ਹੈਗੇ ਆ ਜਿਹੜੇ। ਇੱਕ ਡੈਥ ਹੋਈ ਹੈ ਜਲੰਧਰ ਦੇ ਹਸਪਤਾਲ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਕਿ ਉਹਦੇ 'ਚ ਇਹ ਵਾਲਾ ਵੇਰੀਐਂਟ ਸੀ ਕਿ ਨਹੀਂ ਸੀ, ਕਿਉਂਕਿ ਉਹਦੇ 'ਚ ਕੋਮੋਰਬਿਡਿਟੀ ਵੀ ਸੀ ਔਰ ਡਾਇਬਟਿਕ ਸੀ ਪੇਸ਼ੈਂਟ, ਹਾਈਪਰਟੈਂਸਿਵ ਵੀ ਸੀ, ਹੋਰ ਵੀ ਉਹਨੂੰ ਪ੍ਰੋਬਲਮ ਸੀ। ਅਜੇ ਅੱਜ ਦੀ ਡੇਟ ਵਿੱਚ ਪੰਜਾਬ ਦੇ ਵਿੱਚ ਕੋਵਿਡ ਦਾ ਕੋਈ ਜੇਐਨ.1 ਦਾ ਨਵਾਂ ਜਿਹੜਾ ਵੇਰੀਐਂਟ ਉਹ ਰਿਪੋਰਟ ਨਹੀਂ ਹੋਇਆ।
ਮੀਟਿੰਗ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਕਿ ਪਹਿਲਾਂ ਅਸੀਂ ਆਮ ਆਦਮੀ ਕਲੀਨਿਕ ਜੋ ਹੁਣ 100 ਨਵੇਂ ਬਣਨ ਜਾ ਰਹੇ ਆ, 664 ਪਹਿਲਾਂ 774 ਹੋ ਜਾਣਗੇ। ਔਰ ਇਸ ਤੋਂ ਸਿਵਾਏ ਹੁਣ ਜਿਹੜਾ ਸੈਕੰਡਰੀ ਕੇਅਰ ਹੈ, ਜਿਹਦੇ ਵਿੱਚ district hospital, sub division hospital ਔਰ ਕਮਿਊਨਿਟੀ ਹੈਲਥ ਸੈਂਟਰਸ ਹੈ, ਉਹਨਾਂ ਦੀਆਂ ਬਿਲਡਿੰਗਸ ਵੀ ਅਪਗ੍ਰੇਡ ਹੋਣਗੀਆਂ ਔਰ ਸਾਰਿਆਂ ਦੇ ਵਿੱਚ ਐਕਸਰੇ, ਅਲਟਰਾਸਾਊਂਡ ਸੈਂਟਰ ਲੱਗਣਗੇ ਔਰ ਸਾਰੀਆਂ ਦਵਾਈਆਂ ਮਰੀਜ਼ਾਂ ਨੂੰ ਹਸਪਤਾਲ ਤੋਂ ਮਿਲਣਗੀਆਂ। ਉਹਦੇ ਬਾਰੇ ਸਾਰੇ ਡਿਸਟ੍ਰਿਕਟ ਦੀ ਪਲੈਨਿੰਗ ਕਰਨ ਵਾਸਤੇ ਆਏ ਹਾਂ ਜੀ। ਪਹਿਲਾਂ ਸਾਡੇ ਜਿਹੜੇ ਅਫਸਰ ਸਾਹਿਬਾਨ ਨਾਲ ਹੋਏਗੀ, ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਹੈਗੇ ਅੱਜ ਆਪਣੇ ਸਾਰੇ ਐਮਐਲਏ ਸਾਹਿਬਾਨ ਨਾਲ ਕੰਬਾਈਨਡ ਮੀਟਿੰਗ ਹੋਏਗੀ ਤੇ ਹਰ ਇੱਕ ਐਮਐਲਏ ਆਪਣੇ ਆਪਣੇ ਏਰੀਏ ਦੀ ਜਿਹੜੀ ਹੈਲਥ ਪਲੈਨਿੰਗ ਹੈ, ਉਹਦੇ ਵਿੱਚ ਪਾਰਟੀਸਪੇਟ ਕਰੇਗਾ ਜੀ ਤੇ ਸਾਰੇ ਅਫਸਰ ਸਾਹਿਬਾਨ ਮਿਲ ਕੇ ਜਿਹੜਾ ਹੈਗਾ ਉਹ ਰੰਗਲਾ ਪੰਜਾਬ ਦਾ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਦਿੱਤਾ ਹੈ ਦਿਸ਼ਾ ਨਿਰਦੇਸ਼, ਉਹਦੇ ਵਾਸਤੇ ਕੰਮ ਕਰ ਰਹੇ।
ਸਰ, ਕੋਵਿਡ ਨੂੰ ਲੈ ਕੇ ਡਾਟਾ ਸੈਂਟਰ ਵੀ ਕਰ ਰਿਹਾ ਹੈਗਾ, ਲੇਕਿਨ ਪੰਜਾਬ ਨਹੀਂ ਕਰ ਰਿਹਾ, ਪਰ ਡਾਟਾ ਦਾ ਕੀ ਚੱਕਰ ਹੈ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਇਹ ਨਵਾਂ ਜੇਐਨ.1 ਵੇਰੀਐਂਟ ਆਇਆ ਨਾ, ਇਹ ਪੰਜਾਬ ਦੇ ਵਿੱਚ ਨਹੀਂ ਆ। ਸਾਡੇ ਕੋਲ ਅਜੇ 92 ਸੈਂਪਲ ਨਹੀਂ ਆ ਰਹੇ, ਸਿਰਫ 4-5 ਪੇਸ਼ੈਂਟਸ ਹੈਗੇ ਆ ਜਿਹੜੇ। ਇੱਕ ਡੈਥ ਹੋਈ ਹੈ ਜਲੰਧਰ ਦੇ ਹਸਪਤਾਲ ਦੇ ਵਿੱਚ, ਉਹਦੀ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਕਿ ਉਹਦੇ 'ਚ ਇਹ ਵਾਲਾ ਵੇਰੀਐਂਟ ਸੀ ਕਿ ਨਹੀਂ ਸੀ, ਕਿਉਂਕਿ ਉਹਦੇ 'ਚ ਕੋਮੋਰਬਿਡਿਟੀ ਵੀ ਸੀ ਔਰ ਡਾਇਬਟਿਕ ਸੀ ਪੇਸ਼ੈਂਟ, ਹਾਈਪਰਟੈਂਸਿਵ ਵੀ ਸੀ, ਹੋਰ ਵੀ ਉਹਨੂੰ ਪ੍ਰੋਬਲਮ ਸੀ, ਮੈਡੀਸਨ ਲੈ ਰਿਹਾ ਸੀਗਾ। ਅਜੇ ਅੱਜ ਦੀ ਡੇਟ ਵਿੱਚ ਪੰਜਾਬ ਦੇ ਵਿੱਚ ਕੋਵਿਡ ਦਾ ਕੋਈ ਜੇਐਨ.1 ਦਾ ਨਵਾਂ ਜਿਹੜਾ ਵੇਰੀਐਂਟ ਉਹ ਰਿਪੋਰਟ ਨਹੀਂ ਹੋਇਆ। ਔਰ ਸਾਡੀ ਜਿਹੜੀ ਲੈਬੋਰਟਰੀਜ਼ ਹੈ, ਸਾਡੇ ਸਾਰੇ ਹਸਪੀਟਲ ਹੈ ਜਿਹੜੇ, ਸਾਰੇ ਆਕਸੀਜਨ ਪਲਾਂਟ ਸਾਡੇ ਅਸੀਂ ਚੱਲਦੇ ਕਰ ਲਏ ਆ। ਜਿਹੜੇ ਸਾਡੇ ਡਾਕਟਰਸ ਹੈਗੇ ਆ, ਉਹਨਾਂ ਦਾ ਸਾਰੇ ਸਾਡੇ ਕੋਲ, ਕਿਉਂਕਿ ਹੁਣ ਐਕਸਪੀਰੀਅੰਸ ਟ੍ਰੇਨਡ ਡਾਕਟਰਸ ਹੈਗੇ ਆ, ਮੈਡੀਸਨ ਦੀ ਸਪਲਾਈ ਐਡੀਕੁਏਟ ਹੈ, ਕੋਈ ਕਿਸੇ ਕਿਸਮ ਦੀ ਸਾਰਾ ਪੂਰਾ ਅਸੀਂ ਪੂਰਾ ਬੰਦੋਬਸਤ ਕੀਤਾ ਹੈ।